ਹਰ ਹਰ ਮਹਾਦੇਵ। ਮੈਂ ਅੰਕਿਤ ਖੋਸਲਾ, ਸ਼ਿਵਾ ਸੈਨਾ ਤੋਂ ਰਾਸ਼ਟਰੀ ਪ੍ਰਧਾਨ। ਪਿਛਲੇ ਦਿਨੀ ਜੋ ਕਿ ਸੋਸ਼ਲ ਮੀਡੀਆ ਤੋਂ ਸਾਨੂੰ ਦੇਖਣ ਨੂੰ ਮਿਲਿਆ ਕਿ ਸਾਡੇ ਮੰਦਰਾਂ ਦੇ ਵਿੱਚ ਅੰਦਰ ਜਾ ਕੇ ਬਾਰ-ਬਾਰ ਬੇਅਦਬੀ ਕੀਤੀ ਜਾ ਰਹੀ ਹੈ ਇੱਕ ਸ਼ਖਸ ਵੱਲੋਂ, ਜਿਹਦਾ ਕਿ ਸਾਡੇ ਸਾਡੇ ਦੁਰਗਿਆਣਾ ਮੰਦਿਰ ਦੇ ਪ੍ਰਧਾਨ ਲਕਸ਼ਮੀ ਕਾਂਤਾ ਚਾਵਲਾ ਜੀ ਇੰਨੇ ਸੀਨੀਅਰ ਹੈ, ਉਹਨਾਂ ਨੂੰ ਉਹਨਾਂ ਤੇ ਉਸ ਬੰਦੇ ਦੇ ਉੱਤੇ ਕਾਰਵਾਈ ਕਰਵਾਉਣੀ ਚਾਹੀਦੀ ਹੈ ਕਿ ਆਏ ਦਿਨ ਸਾਡੇ ਮੰਦਰਾਂ ਦੀ ਬੇਅਦਬੀਆਂ ਕਰ ਰਿਹਾ ਹੈ ਤੇ ਸਾਡੇ ਜਿਹੜੇ ਕਿ ਪੂਜਨਯੋਗ ਜਿਹੜੇ ਸਾਡੇ ਪੁਜਾਰੀ ਹੈ, ਉਹਨਾਂ ਨੂੰ ਆਸ਼ੀਰਵਾਦ ਦੇ ਰਿਹਾ। ਉਹ ਬਹੁਤ ਹੀ ਨਿੰਦਣਯੋਗ ਘਟਨਾ ਵਾ। ਕੱਲ ਸਾਨੂੰ ਦੇਖਣ ਨੂੰ ਮਿਲਿਆ ਕਿ ਸਾਡਾ ਜਿਹੜਾ ਚੌਥਾ ਸਤੰਭ ਸਾਡੇ ਪੱਤਰਕਾਰ ਭਾਈਚਾਰੇ ਨੂੰ ਇਕੱਠਾ ਕਰਕੇ ਉਹਦੀ ਬੇਇੱਜ਼ਤੀ ਕਰਨੀ, ਉਹਨਾਂ ਨੂੰ ਧਮਕੀਆਂ ਲਗਾਉਣੀਆਂ ਬਹੁਤ ਹੀ ਮਾੜਾ ਕੰਮ ਹੈ। ਇਸ ਦੇ ਉੱਤੇ ਕਮਿਸ਼ਨਰ ਸਾਹਿਬ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਮਿਸ਼ਨਰ ਸਾਹਿਬ ਨੂੰ ਨੱਥ ਪਾਣੀ ਚਾਹੀਦੀ ਹੈ ਤੇ ਮੰਦਰਾਂ ਦੇ ਜਿਹੜੇ ਪ੍ਰਧਾਨ ਹੈ, ਉਹਨਾਂ ਨੂੰ ਰਲ ਕੇ ਇੱਕ ਇਹਨਾਂ ਦੇ ਉੱਤੇ ਨੱਥ ਪਾਣੀ ਚਾਹੀਦੀ ਹੈ। ਪ੍ਰਸ਼ਾਸਨ ਦੇ ਅੱਗੇ ਸਾਡੀ ਗੁਹਾਰ ਹੈ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਉੱਤੇ ਜਲਦ ਤੋਂ ਜਲਦ ਨਕੇਲ ਕੱਸੀ ਜਾਵੇ ਤਾਂ ਕਿ ਸਾਡਾ ਸ਼ਹਿਰ ਦਾ ਮਾਹੌਲ ਖਰਾਬ ਨਾ ਹੋ ਸਕੇ। ਚੇਤਾਵਨੀ ਦਿੰਦੇ ਆ, ਜੇਕਰ ਆਪਣੀਆਂ ਹੋਛੀਆਂ ਹਰਕਤਾਂ ਤੋਂ ਇਹ ਬਾਜ ਨਾ ਆਇਆ, ਜੇ ਮੰਦਰਾਂ ਦੀ ਬੇਅਦਬੀ ਦਾ ਮਾਮਲਾ ਕੋਈ ਦੁਬਾਰਾ ਸਾਨੂੰ ਵੇਖਣ ਨੂੰ ਮਿਲਿਆ ਤੇ ਇਹਦੀ ਕਾਰਵਾਈ ਹਿੰਦੂ ਸਮਾਜ ਆਪਣੇ ਲੈਵਲ ਤੇ ਵੀ ਕਰੇਗਾ।